ਪਹਿਰੇਦਾਰ ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਤੇ ਜੀ ਆਇਆਂ ਨੂੰ। ਅੱਜ ਦੇ ਵੀਡੀਓ ਦੇ ਵਿੱਚ ਗੱਲ ਹੋਏਗੀ ਅਮਰੀਕਾ ਤੇ ਭਾਰਤ ਦੇ ਵਿਗੜਦੇ ਹਾਲਾਤਾਂ ਦੀ, ਕਿਵੇਂ ਅਮਰੀਕਾ ਭਾਰਤ ਦੇ ਪ੍ਰਤੀ ਤਾਂ ਕੜਾ ਰੁਖ ਅਪਣਾਇਆ ਹੋਇਆ ਹੈ, ਲੇਕਿਨ ਗਵਾਂਢੀ ਮੁਲਕ ਚੀਨ ਨੂੰ ਲੈ ਕੇ ਥੋੜਾ ਜਿਹਾ ਨਰਮ ਹੈ। ਭਾਰਤ ਦੇ ਨਾਗਰਿਕਾਂ ਨੂੰ ਇੱਕ ਇੱਕ ਕਰਕੇ ਵਾਪਸ ਭੇਜਿਆ ਜਾ ਰਿਹਾ ਹੈ ਤੇ ਗਵਾਂਢੀ ਮੁਲਕ ਚੀਨ ਦੇ ਅਵੈਧ ਨਾਗਰਿਕ ਜਿਹੜੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਵੱਲ ਅੱਖ ਬੰਦ ਕੀਤੀ ਜਾ ਰਹੀ ਹੈ। ਇਸ ਦਾ ਕੀ ਕਾਰਨ ਹੈ? ਕੀ ਵਪਾਰ ਇਸ ਦੇ ਲਈ ਜ਼ਿੰਮੇਵਾਰ ਹੈ? ਕੀ ਭਾਰਤ ਦੀ ਜਿਹੜੀ ਕੂਟਨੀਤੀ ਹੈ ਉਹ ਕਮਜ਼ੋਰ ਪੈ ਰਹੀ ਹੈ? ਕੀ ਐਲਨ ਮਸਕ ਇਹ ਸਾਰਾ ਖੇਲ ਖੇਲ ਰਿਹਾ ਹੈ? ਇਹ ਸਾਰੇ ਮੁੱਦੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਜ਼ਿਆਦਾ ਦੇਰ ਨਾ ਕਰਦੇ ਹੋਏ ਆਓ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ। ਤੁਸੀਂ ਦੇਖਿਆ ਹੋਣਾ, ਤਿੰਨ ਫਲਾਈਟਾਂ ਭਾਰਤ ਦੇ ਵਿੱਚ ਲੈਂਡ ਕੀਤੀਆਂ ਨੇ ਤੇ ਗੁਰੂ ਦੀ ਨਗਰੀ ਦੇ ਵਿੱਚ ਕੀਤੀਆਂ ਨੇ। ਇਹਦੇ ਵਿੱਚ 378 ਦੇ ਕਰੀਬ ਜਿਹੜੇ ਭਾਰਤ ਦੇ ਨਾਗਰਿਕ ਹੈ, ਉਹਨਾਂ ਨੂੰ ਅਮਰੀਕਾ ਦਾ ਦੇਸ਼ ਨਿਕਾਲਾ ਦੇ ਦਿੱਤਾ ਗਿਆ ਤੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਤੇ ਤੁਸੀਂ 2009 ਤੇ ਲੈ ਕੇ 2024 ਤੱਕ ਗੱਲ ਕਰੋ ਤਾਂ 12,400 ਲੋਕੀ ਭਾਰਤ ਪਹੁੰਚ ਚੁੱਕੇ ਨੇ, ਉਹਨਾਂ ਨੂੰ ਅਮਰੀਕਾ ਦੇ ਬਾਹਰ ਕੱਢ ਦਿੱਤਾ ਗਿਆ। ਅਮਰੀਕਾ ਹੁਣ ਲਗਾਤਾਰ ਸਖਤ ਹੋ ਰਿਹਾ ਹੈ। ਉਮੀਦ ਤਾਂ ਇਹ ਕੀਤੀ ਜਾ ਰਹੀ ਸੀ ਕਿ ਪ੍ਰਧਾਨ ਮੰਤਰੀ ਦੇ ਜਿਹੜੇ ਕਥਿਤ ਦੋਸਤ ਡੋਨਲਡ ਟਰੰਪ ਹੁਣ ਭਾਰਤ ਦੇ ਪ੍ਰਤੀ ਥੋੜਾ ਜਿਹਾ ਰਵੱਈਆ ਨਰਮ ਕਰਨਗੇ, ਲੇਕਿਨ ਐਸਾ ਨਹੀਂ ਹੋਇਆ। ਡੋਨਲਡ ਟਰੰਪ ਭਾਰਤ ਦੇ ਪ੍ਰਤੀ ਕੋਈ ਨਰਮ ਰਵੱਈਆ ਨਹੀਂ ਅਪਣਾ ਰਿਹਾ ਤੇ ਇੱਕ ਇੱਕ ਕਰਕੇ ਭਾਰਤ ਦੇ ਜਿਹੜੇ ਨਾਗਰਿਕ ਉੱਥੇ ਪਹੁੰਚੇ ਸੀ, ਬੜੀ ਮੁਸ਼ਕਿਲ ਦੇ ਨਾਲ ਕਰਜ਼ਾ ਚੁੱਕ ਕੇ, ਕਈ ਮਹੀਨੇ ਪੈਦਲ ਚੱਲ ਕੇ, ਤੇ ਉਹਨਾਂ ਨੂੰ ਹੁਣ ਅਮਰੀਕਾ ਤੇ ਬਾਹਰ ਕੱਢ ਦਿੱਤਾ ਗਿਆ ਹੈ। ਜੇ ਤੁਸੀਂ ਉਹਨਾਂ ਦੀਆਂ ਕਹਾਣੀਆਂ ਸੁਣੋ, ਜਿਹੜੇ ਲੋਕੀ ਵਾਪਿਸ ਪਰਤੇ ਨੇ, ਉਹ ਸਾਨੂੰ ਦੱਸਦੇ ਨੇ ਕਿ ਕਿਵੇਂ ਉਹਨਾਂ ਦੇ ਪੈਰਾਂ ਤੇ ਬੇੜੀਆਂ ਲਾ ਕੇ, ਹੱਥਾਂ 'ਚ ਹੱਥਕੜੀਆਂ ਲਾ ਕੇ, ਤੇ ਜਿਹੜੇ ਸਾਡੇ ਸਿੱਖ ਭਰਾ ਸੀ ਉਹਨਾਂ ਦੀਆਂ ਪਗੜੀਆਂ ਵੀ ਲਾਹ ਦਿੱਤੀਆਂ ਗਈਆਂ। ਉਹਨਾਂ ਨੂੰ 40 ਘੰਟੇ ਇੱਕ ਫੱਟੇ ਦੇ ਵਿੱਚ ਬਿਠਾ ਕੇ, ਜਿਹੜਾ ਆਰਮੀ ਦਾ ਜਹਾਜ਼ ਹੈ ਉਸ ਤੇ ਬਿਠਾ ਕੇ ਵਾਪਿਸ ਭਾਰਤ ਭੇਜਿਆ ਗਿਆ। ਬਕਾਇਦਾ ਉਹਨਾਂ ਦੀਆਂ ਫੋਟੋਆਂ ਵੀ ਲਈਆਂ ਗਈਆਂ। ਖੈਰ, ਜਿਹੜੀ ਲੇਡੀਜ਼ ਸਨ ਜਾਂ ਫਿਰ ਜਿਹੜੇ ਬੱਚੇ ਸਨ, ਉਹਨਾਂ ਨੂੰ ਹੱਥਕੜੀ ਜਾਂ ਫਿਰ ਬੇੜੀਆਂ ਨਹੀਂ ਲਾਈਆਂ, ਲੇਕਿਨ ਜਿਹੜੇ ਮਰਦ ਸੀ ਉਹਨਾਂ ਨੂੰ ਲਾਈਆਂ ਗਈਆਂ। ਸਿਰਫ ਟਾਇਲਟ ਜਾਣ ਦੇ ਲਈ ਹੱਥਾਂ ਦੀ ਹੱਥਕੜੀਆਂ ਖੋਲ੍ਹੀਆਂ ਤੇ ਜਿਹੜਾ ਅਮਰੀਕਾ ਦੀ ਆਰਮੀ ਦਾ ਜਿਹੜਾ ਰਵੱਈਆ ਸੀ ਉਹ ਬਿਲਕੁਲ ਗਲਤ ਸੀ, ਮਨੁੱਖੀ ਪੱਖ ਨਹੀਂ ਸੀ। ਤੇ ਹੁਣ ਉਹ ਵਾਪਿਸ ਆ ਗਏ ਨੇ ਤਾਂ ਫਿਰ ਵਹੀ ਕਹਾਣੀ, ਕਰਜ਼ਾ ਲੈ ਕੇ ਗਏ ਸੀ, ਹੁਣ ਕਰਜ਼ਾ ਮੋੜਨਾ ਹੈ। ਕੁਝ ਟਰੈਵਲ ਏਜੰਟਾਂ ਦੇ ਖਿਲਾਫ ਮਾਮਲੇ ਵੀ ਦਰਜ ਹੋਏ ਨੇ ਤੇ ਕੁਝ ਲੋਕਾਂ ਨੂੰ ਸਰਕਾਰ ਨੇ ਭਰੋਸਾ ਵੀ ਦਿੱਤਾ ਕਿ ਤੁਹਾਨੂੰ ਸੈਟਲ ਕਰਨੇ ਦੇ ਲਈ ਮਦਦ ਕੀਤੀ ਜਾਏਗੀ, ਤੁਸੀਂ ਸਾਡੇ ਨਾਗਰਿਕ ਹੋ। ਲੇਕਿਨ ਵੱਡਾ ਸਵਾਲ ਇਹ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਭਾਰਤ ਭੇਜਿਆ ਗਿਆ, ਉਹ ਬਿਲਕੁਲ ਇਨਹਿਊਮਨ ਸੀ, ਅਮਾਨਵੀ ਸੀ, ਉਹਦੇ ਵਿੱਚ ਮਨੁੱਖਤਾ ਤਾਂ ਕਿੱਥੇ ਵੀ ਨਜ਼ਰ ਨਹੀਂ ਆਈ। ਭਾਰਤ ਦੀ ਸਰਕਾਰ ਦੀ ਖੂਬ, ਤੁਸੀਂ ਕਹਿ ਲਓ, ਨਖਿੱਧੀ ਵੀ ਕੀਤੀ ਗਈ, ਆਲੋਚਨਾ ਵੱਡੀ ਹੋਈ ਹੈ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੱਸਦੇ ਸੀ ਕਿ ਟਰੰਪ ਉਹਨਾਂ ਦਾ ਦੋਸਤ ਹੈ। ਜਦੋਂ ਉਹ ਭਾਰਤ ਆਏ ਸੀ ਤਾਂ ਫਿਰ ਉਹਨਾਂ ਨੂੰ ਚਾਹ ਪਕੌੜਾ ਵੀ ਖਵਾਇਆ ਗਿਆ ਸੀ ਤੇ ਸਰਕਾਰ ਵਿਛ ਗਈ ਸੀ, ਲੇਕਿਨ ਹੋਇਆ ਕੁਝ ਨਹੀਂ। ਨਰਿੰਦਰ ਮੋਦੀ ਜਿਹੜੇ ਡੋਨਾਲਡ ਟਰੰਪ ਹੈ ਉਸ ਦਾ ਦਿਲ ਨਰਮ ਨਹੀਂ ਕਰ ਪਾਏ। ਤੇ ਹੁਣ ਵੀ ਇਹ ਕਿਹਾ ਜਾ ਰਿਹਾ ਕਿ ਬਹੁਤ ਸਾਰੇ ਲੋਕੀ ਹੋਰ ਨੇ ਜਿਨ੍ਹਾਂ ਨੂੰ ਵਾਪਸ ਭੇਜਿਆ ਜਾ ਸਕਦਾ ਹੈ। ਸਵਾਲ ਜਿਹੜਾ ਵੱਡਾ ਖੜਾ ਹੋ ਰਿਹਾ ਉਹ ਇਹ ਕਿ ਇੱਕ ਪਾਸੇ ਤਾਂ ਭਾਰਤ ਦੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ, ਤੇ ਜਿਹੜਾ ਸਾਡਾ ਗੁਆਂਢੀ ਮੁਲਕ ਹੈ ਚੀਨ, ਉਸ ਦੇ ਜਿਹੜੇ ਨਾਗਰਿਕ ਅਮਰੀਕਾ ਪਹੁੰਚੇ ਸੀ ਡੰਕੀ ਲਗਾ ਕੇ, ਉਹਨਾਂ ਨੂੰ ਟੱਚ ਵੀ ਨਹੀਂ ਕੀਤਾ ਜਾ ਰਿਹਾ। ਸਿਰਫ 500 ਲੋਕਾਂ ਨੂੰ ਵਾਪਸ ਭੇਜਿਆ ਗਿਆ। ਤੇ ਗਿਣਤੀ ਦੀ ਗੱਲ ਕਰੋ ਤੁਸੀਂ ਤੇ ਭਾਰਤ ਦੇ ਲਗਭਗ 18,000 ਲੋਕੀ ਡੰਕੀ ਲਗਾ ਕੇ ਪਹੁੰਚੇ ਨੇ ਤੇ ਚੀਨ ਦੇ ਜਿਹੜੇ ਨਾਗਰਿਕ ਨੇ ਉਹ 38,000 ਦੇ ਕਰੀਬ, ਯਾਨੀ ਸਾਡੇ ਤੇ ਲਗਭਗ ਡਬਲ। ਫਿਰ ਕੀ ਕਾਰਨ ਹੈ ਕਿ ਸਿਰਫ ਭਾਰਤ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਸਿਰਫ ਭਾਰਤ ਦੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ ਹੀ ਵਾਪਸ ਭੇਜਿਆ ਜਾ ਰਿਹਾ? ਚੀਨ ਦੇ ਪ੍ਰਤੀ ਜਦੋਂ ਗੱਲ ਆਉਂਦੀ ਹੈ ਤਾਂ ਫਿਰ ਤੁਸੀਂ ਅੱਖ ਬੰਦ ਕਰ ਲੈਂਦੇ ਹੋ। ਇਹਦਾ ਵੱਡਾ ਕਾਰਨ ਹੈ ਬਿਜ਼ਨਸ ਇੰਟਰਸਟ। ਜਿਵੇਂ ਕਿ ਤੁਹਾਨੂੰ ਪਤਾ ਹੈ, ਐਲਨ ਮਸਕ ਹੁਣ ਡੋਨਾਲਡ ਟਰੰਪ ਦਾ ਵੱਡਾ ਕਰੀਬੀ ਹੈ ਤੇ ਉਹ ਅਮਰੀਕਾ ਦਾ, ਤੁਸੀਂ ਕਹਿ ਲਓ, ਸਭ ਤੋਂ ਅਮੀਰ ਬੰਦਾ ਹੈ। ਉਹਨੇ ਡੋਨਾਲਡ ਟਰੰਪ ਦੇ ਇਲੈਕਸ਼ਨ ਯਾਨੀ ਚੋਣ ਦੇ ਦੌਰਾਨ 20 ਕਰੋੜ ਖਰਚੇ, 200 ਮਿਲੀਅਨ ਡਾਲਰਸ। ਤਾਂ ਫਿਰ ਟਰੰਪ ਉਹਦੀ ਗੱਲ ਕਿਉਂ ਨਹੀਂ ਮੰਨੇਗਾ? ਦੂਜਾ ਕਾਰਨ ਇਹ ਹੈ ਕਿ ਐਲਨ ਮਸਕ ਦੀ ਸ਼ੰਘਾਈ ਦੇ ਵਿੱਚ ਬਹੁਤ ਵੱਡੀ ਫੈਕਟਰੀ ਹੈ, ਤਾਂ ਉਹ ਬੈਟਰੀ ਵਾਲੀ ਕਾਰ ਬਣਾਉਂਦਾ ਹੈ ਤੇ ਉਹਦੀ ਫੈਕਟਰੀ ਦੀ ਜਿਹੜੀ ਜ਼ਰੂਰਤ ਹੁੰਦੀ ਹੈ ਬੈਟਰੀਆਂ ਦੀ, ਉਹਦੀ 40% ਤੋਂ ਚੀਨ ਤੋਂ ਆਉਂਦੀ ਹੈ। ਤਾਂ ਫਿਰ ਤੁਸੀਂ ਦੇਖ ਲਓ, ਅਮਰੀਕਾ ਇੰਨਾ ਪੈਸਾ ਕਮਾਉਂਦਾ ਹੈ ਚੀਨ ਦੀ ਜਿਹੜੀ ਇਕਨੋਮੀ ਹੈ ਉਸ ਤੇ, ਤਾਂ ਫਿਰ ਉਹ ਚੀਨ ਦੇ ਪ੍ਰਤੀ ਨਰਮ ਰਵੱਈਆ ਕਿਉਂ ਨਹੀਂ ਅਪਣਾਏਗਾ? ਬਿਜ਼ਨਸ ਇੰਟਰਸਟ ਹੈ। ਤੇ ਤੁਸੀਂ ਹੁਣ ਕੰਪੈਰੀਜ਼ਨ ਕਰ ਲਓ ਇੰਡੀਆ ਤੇ ਚੀਨ ਦਾ। ਚੀਨ ਦੀ ਜਿਹੜੀ ਇਕਨੋਮੀ ਹੈ ਲਗਭਗ 19 ਟ੍ਰਿਲੀਅਨ ਡਾਲਰ ਪਹੁੰਚ ਗਈ ਹੈ ਤੇ ਸਾਡੀ ਸਿਰਫ 4, ਯਾਨੀ ਕਿ ਸਾਡੇ ਤੇ 5-6 ਗੁਣਾ ਜ਼ਿਆਦਾ। ਤਾਂ ਫਿਰ ਅਮਰੀਕਾ ਦੇ ਲਈ ਭਾਰਤ ਇੱਕ ਛੋਟਾ ਜਿਹਾ ਦੇਸ਼ ਹੈ, ਯਾਨੀ ਉਹਦਾ ਜਿਹੜਾ ਬਿਜ਼ਨਸ ਇੰਟਰਸਟ ਕੋਈ ਜ਼ਿਆਦਾ ਨਹੀਂ ਹੈਗਾ। ਚੀਨ ਨੂੰ ਲੈ ਕੇ ਉਸ ਦੀ ਜ਼ਿਆਦਾ ਨਜ਼ਰ ਹੈ। ਚੀਨ ਦੇ ਵਿੱਚ ਸਸਤਾ ਸਮਾਨ ਵੀ ਮਿਲਦਾ ਹੈ। ਤੇ ਭਾਰਤ ਨੂੰ ਲੈ ਕੇ ਟਰੰਪ ਦੀ ਜਾਂ ਫਿਰ ਅਮਰੀਕਾ ਦੀ ਜਿਹੜੀ ਵੱਡੀ ਨਾਰਾਜ਼ਗੀ ਇਹ ਹੈ ਕਿ ਜਿਹੜੀ ਮੋਟਰਸਾਈਕਲ ਅਮਰੀਕਾ ਦੇ ਜਿਹੜੇ ਬ੍ਰਾਂਡ ਨੇ, ਜਿਹੜੇ ਇੰਡੀਆ ਦੇ ਵਿੱਚ ਆਉਂਦੇ ਨੇ, ਉਹਦੇ 'ਚ ਭਾਰਤ ਸਰਕਾਰ 100%, 100% ਤੱਕ ਜਿਹੜਾ ਡਿਊਟੀ ਲਾਉਂਦੀ ਹੈ। ਇਹੋ ਹੀ ਕਾਰਨ ਹੈ ਕਿ ਅਮਰੀਕਾ ਤੇ ਆਉਣੇ ਵਾਲੇ ਜਿਹੜੇ ਮੋਟਰਸਾਈਕਲ ਨੇ, ਅਮਰੀਕਨ ਬ੍ਰਾਂਡ ਨੇ, ਉਹ ਬਹੁਤ ਮਹਿੰਗੇ ਇੱਥੇ ਵਿਕਦੇ ਨੇ। ਤੇ ਜੇ ਅਮਰੀਕਾ ਜਿਹੜੇ ਮੋਟਰਸਾਈਕਲ ਸਾਡੇ ਤੇ ਲੈਂਦਾ ਹੈ, ਉਹਦੇ ਵਿੱਚ 2-2.5% ਲੈਂਦਾ ਸਿਰਫ ਡਿਊਟੀ। ਤੇ ਇਸ ਗੱਲ ਨੂੰ ਕਰਕੇ ਅਮਰੀਕਾ ਦੇ ਜਿਹੜਾ ਡੋਨਾਲਡ ਟਰੰਪ ਹੈ ਉਸ ਦੀ ਨਾਰਾਜ਼ਗੀ ਸਾਹਮਣੇ ਵੀ ਆਈ। ਉਹਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਾਹਮਣੇ ਕਹਿਤਾ, ਮੂੰਹ ਤੇ ਕਹਿਤਾ ਕਿ ਤੁਸੀਂ ਸਾਨੂੰ ਟੈਕਸ ਜ਼ਿਆਦਾ ਲਾਉਂਦੇ ਹੋ ਤਾਂ ਫਿਰ ਅਸੀਂ ਕਿਹੜਾ ਛੱਡਾਂਗੇ, ਅਸੀਂ ਵੀ ਲਾਵਾਂਗੇ।
ਇਹ ਹੋ ਗਈ, ਤੁਸੀਂ ਕਹਿ ਲਓ, ਫਾਈਨੈਂਸ਼ੀਅਲ ਨਾਰਾਜ਼ਗੀ। ਹਾਲਾਂਕਿ ਭਾਰਤ ਸਰਕਾਰ ਦਾ ਰੁਖ ਹੁਣ ਥੋੜ੍ਹਾ ਜਿਹਾ ਨਰਮ ਪੈ ਗਿਆ। ਭਾਰਤ ਸਰਕਾਰ ਨੇ ਜਿਹੜੀ ਮੋਟਰਸਾਈਕਲ ਅਮਰੀਕਾ ਤੇ ਆਉਂਦੇ ਨੇ, ਯਾਨੀ ਕਿ 100% ਜਿਹੜੇ ਉੱਥੇ ਬਣ ਕੇ ਆਉਂਦੇ ਨੇ, ਉਹਦੇ ਵਿੱਚ ਜਿਹੜੀ ਡਿਊਟੀ ਹੈ ਉਸ ਨੂੰ 10 ਤੇ 20% ਤੱਕ ਹੁਣ ਘਟਾ ਦਿੱਤਾ, ਲੇਕਿਨ ਅਮਰੀਕਾ ਦਾ ਰਵੱਈਆ, ਜਿਹੜਾ ਰੁਖ ਹੈ, ਉਹ ਹਾਲੇ ਤੱਕ ਨਰਮ ਨਹੀਂ ਪਿਆ। ਤੇ ਹੁਣ ਇਸ ਵੀਡੀਓ ਦਾ ਅਗਲਾ ਪਹਿਲੂ ਹੈ ਐਲਨ ਮਸਕ। ਐਲਨ ਮਸਕ ਨੇ ਅਚਾਨਕ ਅਨਾਉਂਸ ਕਰ ਦਿੱਤਾ ਕਿ ਉਹ ਇੰਡੀਆ ਦੇ ਵਿੱਚ ਆਪਣੀ ਕਾਰ ਦੀ ਫੈਕਟਰੀ ਲਗਾਉਣਾ ਚਾਹੁੰਦਾ ਹੈ। ਦੋ ਜਗ੍ਹਾ ਉਸਨੇ ਡਿਸਾਈਡ ਵੀ ਕਰ ਲਈਆਂ ਤੇ ਭਾਰਤ ਸਰਕਾਰ ਨੇ ਉਹਨੂੰ ਇਨਵਾਈਟ ਵੀ ਕੀਤਾ ਸੀ, ਲੇਕਿਨ ਐਲਨ ਮਸਕ ਨੂੰ ਲੈ ਕੇ, ਉਸ ਦੇ ਫੈਸਲੇ ਨੂੰ ਲੈ ਕੇ ਅਮਰੀਕਾ ਨੇ ਬੜੀ ਨਾਰਾਜ਼ਗੀ ਦੱਸੀ ਹੈ। ਯਾਨੀ ਕਿ ਡੋਨਾਲਡ ਟਰੰਪ ਨੇ ਕਹਿਤਾ ਜੇ ਬਈ ਤੂੰ ਫੈਕਟਰੀ ਲਗਾਉਣ ਦਾ ਡਿਸੀਜਨ ਲੈ ਲਿਆ ਤਾਂ ਫਿਰ ਇਹ ਤਾਂ ਠੀਕ ਨਹੀਂ, it's not justified. Elon Musk ਅੜਿਆ ਹੋਇਆ ਕਿਉਂਕਿ ਉਸ ਨੂੰ ਲੱਗਦਾ ਹੈ ਕਿ ਭਾਰਤ ਇੱਕ ਵੱਡੀ ਮਾਰਕੀਟ ਹੈ ਕਾਰਾਂ ਦੀ, ਇਲੈਕਟ੍ਰਿਕ ਕਾਰਾਂ ਦੀ। ਸਰਕਾਰ ਸਬਸਿਡੀ ਵੀ ਦੇ ਰਹੀ ਹੈ, ਡਿਸਕਾਊਂਟ ਦੇ ਰਹੀ ਹੈ ਇਲੈਕਟ੍ਰਿਕ ਕਾਰਾਂ ਦੇ ਵਿੱਚ, ਤੇ ਤਾਂ ਕਿ ਜਿਹੜਾ ਪੋਲਿਊਸ਼ਨ ਹੈ ਘੱਟ ਹੋਵੇ। ਹਾਲਾਂਕਿ ਜਿਹੜੀ ਇਲੈਕਟ੍ਰਿਕ ਕਾਰਾਂ ਹੁੰਦੀਆਂ ਉਹ ਪੋਲਿਊਸ਼ਨ ਉਹ ਵੀ ਕਰਦੀਆਂ ਨੇ, ਲੇਕਿਨ ਸਰਕਾਰ ਦੀ ਪਾਲਿਸੀ ਹੈ। ਤੇ ਐਲਨ ਮਸਕ ਹੁਣ ਇੰਡੀਆ ਦੇ ਵਿੱਚ ਆਪਣੀ ਫੈਕਟਰੀ ਲਾਉਣ ਜਾ ਰਿਹਾ ਤੇ ਡੋਨਾਲਡ ਟਰੰਪ ਨਾਰਾਜ਼ ਹੋ ਗਿਆ। ਹੁਣ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਨਰਿੰਦਰ ਮੋਦੀ ਐਲਨ ਮਸਕ ਦੇ ਰਾਹੀਂ ਹੁਣ ਡੋਨਾਲਡ ਟਰੰਪ ਦਾ ਜਿਹੜਾ ਦਿਲ ਹੈ ਉਹਨਾਂ ਨਰਮ ਕਰਾਉਣਾ ਚਾਹੁੰਦੇ ਨੇ, ਉਹਨੂੰ ਇੰਪੈਕਟ ਉਹਦੇ 'ਚ ਪਾਉਣਾ ਚਾਹੁੰਦੇ ਨੇ, ਕਿਉਂਕਿ ਜੇ ਐਲਨ ਮਸਕ ਜਾਂ ਫਿਰ ਡੋਨਾਲਡ ਟਰੰਪ ਦੀ ਆਪਸ ਦੇ ਵਿੱਚ ਵਿਗੜ ਗਈ ਤਾਂ ਫਿਰ ਹਾਲਤ ਹੋਰ ਖਰਾਬ ਹੋ ਸਕਦੇ ਨੇ। ਲੇਕਿਨ ਲੱਗਦਾ ਨਹੀਂ, ਕਿਉਂਕਿ ਡੋਨਾਲਡ ਟਰੰਪ ਐਲਨ ਮਸਕ ਦੇ ਅਹਿਸਾਨ ਦੇ ਤਲੇ ਦਬਿਆ ਹੋਇਆ, ਕਿਉਂਕਿ ਉਸਨੇ ਡੋਨਾਲਡ ਟਰੰਪ ਦੇ ਚੋਣਾਂ ਦੇ ਵਿੱਚ ਖੂਬ ਮਦਦ ਕੀਤੀ ਤੇ ਪੈਸਾ ਵੀ ਹੁਣ ਖੂਬ ਲਾਇਆ। ਐਲਨ ਮਸਕ ਕਿਸ ਤਰ੍ਹਾਂ ਦੀ ਦਖਲ ਅੰਦਾਜ਼ੀ ਅਮਰੀਕਾ ਦੇ ਵਿੱਚ ਰੱਖਦਾ, ਤੁਸੀਂ ਦੇਖਿਆ ਹੋਣਾ ਜਦੋਂ ਡੋਨਾਲਡ ਟਰੰਪ ਪ੍ਰੈਸ ਕਾਨਫਰੰਸ ਕਰ ਰਿਹਾ ਸੀ ਤੇ ਐਲਨ ਮਸਕ ਆਪਣੇ ਮੁੰਡੇ ਨੂੰ ਚੁੱਕ ਕੇ ਆ ਗਿਆ ਤੇ ਉਹਦੇ ਨਾਲ ਹੀ ਉਹਨੇ ਪ੍ਰੈਸ ਕਾਨਫਰੰਸ ਕੀਤੀ। ਹੁਣ ਡਾਇਰੈਕਟਲੀ ਇਨਡਾਇਰੈਕਟਲੀ ਡੋਨਾਲਡ ਟਰੰਪ ਨੇ ਇਹ ਵੀ ਕਹਿਤਾ ਕਿ ਭਾਈ ਤੇਰੀ ਜਿਹੜੀ ਦਖਲ ਅੰਦਾਜ਼ੀ ਹੈ ਉਹ ਟੋਲਰੇਟ ਨਹੀਂ ਕੀਤੀ ਜਾਏਗੀ। ਲੇਕਿਨ ਐਲਨ ਮਸਕ ਵੱਡਾ ਦਖਲ ਰੱਖਦਾ ਹੈ ਅਮਰੀਕਾ ਦੀ ਰਾਜਨੀਤੀ ਦੇ ਵਿੱਚ, ਕਿਉਂਕਿ ਉਹਦੇ ਕੋਲ ਪੈਸਾ ਹੈ, ਬਹੁਤ ਅਮੀਰ ਲੋਕ ਹੈ। ਫਿਰ ਹੁਣ ਇੱਕ ਪਾਸੇ ਐਲਨ ਮਸਕ, ਡੋਨਾਲਡ ਟਰੰਪ ਤੇ ਨਰਿੰਦਰ ਮੋਦੀ, ਇਹਨਾਂ ਦਾ ਇੱਕ ਟ੍ਰਾਇੰਗਲ ਬਣ ਗਿਆ। ਦੇਖਣੇ ਵਾਲੀ ਜਿਹੜੀ ਗੱਲ ਹੋਏਗੀ ਉਹ ਇਹ ਕਿ ਇਹ ਟ੍ਰਾਇੰਗਲ ਕੀ ਕਰੇਗਾ, ਕਿ ਨਰਿੰਦਰ ਮੋਦੀ ਡੋਨਾਲਡ ਟਰੰਪ ਦਾ ਜਿਹੜਾ ਦਿਲ ਹੈ, ਰੁਖ ਹੈ, ਉਸ ਨੂੰ ਨਰਮ ਕਰਨ ਦੇ ਵਿੱਚ ਕਾਮਯਾਬ ਹੋਣਗੇ, ਕਿ ਐਲਨ ਮਸਕ ਇੱਥੇ ਫੈਕਟਰੀ ਲਾ ਸਕਣਗੇ, ਜਾਂ ਫਿਰ ਡੋਨਾਲਡ ਟਰੰਪ ਦੀ ਜਿਹੜੀ ਐਡਵਾਈਸ ਉਸ ਨੂੰ ਮੰਨ ਕੇ ਇਹ ਫੈਸਲਾ ਟਾਲ ਦੇਣਗੇ। ਲੱਗਦਾ ਨਹੀਂ। ਜੇ ਐਲਨ ਮਸਕ ਇੱਥੇ ਫੈਕਟਰੀ ਲਾਉਣ ਦੇ ਵਿੱਚ ਕਾਮਯਾਬ ਹੋ ਗਿਆ ਤਾਂ ਮੈਨੂੰ ਲੱਗਦਾ ਉਸ ਦਾ ਜਿਹੜਾ ਇੰਪੈਕਟ ਹੈ ਉਹ ਡੋਨਾਲਡ ਟਰੰਪ ਤੇ ਵੀ ਪਏਗਾ, ਤੇ ਫਿਰ ਹੋ ਸਕਦਾ ਹੈ ਕਿ ਡੋਨਾਲਡ ਟਰੰਪ ਥੋੜ੍ਹੀ ਜਿਹੀ ਨਰਮੀ ਅਪਣਾ ਕੇ ਹੁਣ ਬਾਕੀ ਜਿਹੜੇ ਸਾਡੇ ਭਾਰਤੀ ਲੋਕ ਉੱਥੇ ਰਹਿ ਗਏ ਨੇ, ਸਾਡੇ ਪੰਜਾਬੀ ਭਰਾ ਵੀ ਨੇ, ਤੇ ਉਹਨਾਂ ਦੇ ਪ੍ਰਤੀ ਥੋੜ੍ਹਾ ਜਿਹਾ ਨਰਮ ਰਵੱਈਆ ਉਹ ਅਪਣਾ ਲੇ। ਤੇ ਹੁਣ ਨਜ਼ਰ ਰਹੇਗੀ ਸਾਡੀ ਇਸ ਡਿਵੈਲਪਮੈਂਟ ਤੇ।
ਤੇ ਨਾਲ ਚਾਈਨਾ ਨੂੰ ਲੈ ਕੇ, ਚਾਈਨਾ ਨੂੰ ਅਮਰੀਕਾ ਜਿਹੜੀ ਅੱਖ ਦੱਸਦਾ ਹੈ, ਜਿਹੜੀ ਨਾਰਾਜ਼ਗੀ ਦਿਖਾਉਂਦਾ ਹੈ, ਉਹ ਸਿਰਫ ਡਰਾਮੇਬਾਜ਼ੀ ਹੈ, ਕਿਉਂਕਿ ਉਹ ਆਪਣਾ ਬਿਜ਼ਨਸ ਅੱਗੇ ਰੱਖਦਾ ਹੈ। ਡੋਨਾਲਡ ਟਰੰਪ ਆਪ ਇੱਕ ਬਿਜ਼ਨਸਮੈਨ ਹੈਗਾ ਤੇ ਉਹਨੂੰ ਲੱਗਿਆ ਕਿ ਪਾਕਿਸਤਾਨ ਦੇ ਵਿੱਚ ਉਸ ਦਾ ਬਿਜ਼ਨਸ ਇੰਟਰਸਟ ਜ਼ਿਆਦਾ ਵਧੀਆ, ਤਾਂ ਹੋ ਸਕਦਾ ਹੈ ਇੰਡੀਆ ਨੂੰ ਉਹ ਹੋਰ ਨੈਗੇਟਿਵ ਉਹਦੇ ਲਿਸਟ ਦੇ ਵਿੱਚ ਪਾ ਦੇ, ਉਹਦਾ ਕੋਈ ਭਰੋਸਾ ਨਹੀਂ। ਇਹ ਟਰੰਪੜਾ ਹੁਣ ਸਿਰਫ ਬਿਜ਼ਨਸ ਦੇਖਦਾ, ਉਹਨੂੰ ਕੋਈ ਮਨੁੱਖੀ ਜਾਂ ਫਿਰ ਮਾਨਵਤਾ ਜਾਂ ਇਨਸਾਨੀਅਤ ਨਜ਼ਰ ਨਹੀਂ ਆਉਂਦੀ, ਕਿਉਂਕਿ ਤੁਸੀਂ ਦੇਖੋ ਸਾਡੇ ਪੰਜਾਬੀ ਭਰਾ ਭੈਣ ਕਿਵੇਂ ਕਰਜ਼ਾ ਚੁੱਕ ਕੇ ਡੰਕੀ ਲਗਾ ਕੇ ਉੱਥੇ ਪਹੁੰਚੇ ਸੀ, ਉਹਨਾਂ ਨੂੰ ਕਿਸ ਹਾਲਤ ਦੇ ਵਿੱਚ ਵਾਪਸ ਭੇਜਿਆ ਗਿਆ। ਤੁਸੀਂ ਗੱਲ ਕਰੋ ਉਹਨਾਂ ਦੀ ਕਹਾਣੀਆਂ, ਉਹਨਾਂ ਦੇ ਅੱਖਾਂ ਦੀ ਗੱਲ ਕਰੋ। ਹੰਝੂ ਬਹਿ ਰਹੇ ਨੇ ਕਿਉਂਕਿ ਚੈਲੰਜਸ ਵੱਧ ਰਹੇ ਨੇ। ਕੀ ਕਰਾਂਗੇ, ਇੱਥੇ ਤਾਂ ਨੌਕਰੀਆਂ ਹੈਗੀਆਂ ਨਹੀਂ। ਤੇ ਹੁਣ ਪਹਿਲੇ ਬਾਹਰ ਜਾਣ ਦਾ ਸ਼ੌਕ ਹੁੰਦਾ ਸੀ ਕਿ ਡਾਲਰ ਕਮਾਵਾਂਗੇ, ਲੇਕਿਨ ਡਾਲਰ ਕਿਵੇਂ ਕਮਾਉਣਗੇ? ਹੁਣ ਤਾਂ ਜਿਹੜੀਆਂ ਸਰਕਾਰਾਂ ਨੇ ਉਹ ਰੁਖ ਆਪਣਾ ਬਦਲ ਰਹੀਆਂ ਨੇ। ਤੇ ਦੋਸਤੋ, ਇਹ ਸਨ ਅੱਜ ਦਾ ਵੀਡੀਓ। ਅਸੀਂ ਗੱਲ ਕੀਤੀ ਇੱਕ ਟਰਾਇੰਗਲ ਦੀ, ਚੀਨ, ਭਾਰਤ ਤੇ ਅਮਰੀਕਾ ਦੀ। ਅਮਰੀਕਾ ਕਿਉਂ ਚੀਨ ਨੂੰ ਸਿਰਫ ਦਿਖਾਵਟੀ ਅੱਖ ਦੱਸਦਾ ਹੈ, ਉਹਦੇ ਜਿਹੜੀ ਨਾਰਾਜ਼ਗੀ ਹੈ ਉਹ ਕਿਉਂ ਬਣਾਵਟੀ ਹੈ, ਤੇ ਇੰਡੀਆ ਦੇ ਪ੍ਰਤੀ ਉਸ ਦਾ ਰਵੱਈਆ ਕਿਉਂ ਕੜਾ ਹੈ। ਉਸ ਦਾ ਜਿਹੜਾ ਇੱਕੋ ਹੀ ਲਬੋ ਲੁਬਾਬ ਹੈ, ਇੱਕੋ ਹੀ ਜਿਹੜੀ ਸੀਕਰੇਟ ਉਹ ਹੈਗੀ ਪੈਸਾ। ਅਮਰੀਕਾ ਚੀਨ ਤੇ ਜ਼ਿਆਦਾ ਪੈਸਾ ਕਮਾਉਂਦਾ ਹੈ ਤੇ ਉਹਦੇ ਬਿਜ਼ਨਸ ਇੰਟਰਸਟ ਹੈਗੇ ਨੇ, ਤਾਂ ਹੀ ਤਾਂ ਫਿਰ ਜਿਹੜੇ ਕੰਪੈਰੀਜ਼ਨ ਕਰੋ ਤੁਸੀਂ, ਚਾਈਨੀਜ਼ ਸਿਟੀਜ਼ਨਸ ਨੂੰ ਘੱਟ ਭੇਜ ਰਿਹਾ, ਘਰ ਵਾਪਿਸ ਭੇਜ ਰਿਹਾ, ਉਹਨਾਂ ਨੂੰ ਘੱਟ ਗਿਣਤੀ ਦੇ ਵਿੱਚ ਬਾਹਰ ਕੱਢ ਰਿਹਾ, ਤੇ ਸਾਡੇ ਜਿਹੜੇ ਭੈਣ ਭਰਾ ਨੇ, ਇੰਡੀਅਨਸ ਨੇ, ਉਹਨਾਂ ਨੂੰ ਜ਼ਿਆਦਾ ਗਿਣਤੀ ਦੇ ਵਿੱਚ। ਤੇ ਇਹ ਹੈਗੀ ਸੱਚਾਈ। ਗੱਲ ਹੁਣ ਭਾਰਤ ਸਰਕਾਰ ਦੀ। ਭਾਰਤ ਸਰਕਾਰ ਨੂੰ ਚਾਹੀਦਾ ਕਿ ਟਰੰਪ ਦੇ ਬਹਿਕਾਵੇ ਦੇ ਵਿੱਚ ਨਾ ਆਵੇ, ਉਹਦੀਆਂ ਮਿੱਠੀਆਂ ਗੱਲਾਂ ਦੇ ਵਿੱਚ ਨਾ ਆਵੇ, ਕਿਉਂਕਿ ਟਰੰਪ ਕਿਸੇ ਦਾ ਨਹੀਂ ਹੈ। ਟਰੰਪ ਇੱਕ ਬਿਜ਼ਨਸਮੈਨ ਹੈ। ਉਸ ਨੂੰ ਜਿੱਥੇ ਵੀ ਬਿਜ਼ਨਸ ਨਜ਼ਰ ਆਏਗਾ, ਟਰੰਪ ਉਸ ਪਾਸੇ ਜਾਏਗਾ। ਤੇ ਉਸ ਨੂੰ ਨਾ ਤਾਂ ਮੋਦੀ ਦੇ ਭਾਈਚਾਰੇ ਦੇ ਨੂੰ ਲੈ ਕੇ ਕੁਝ ਕਹਿਣਾ ਹੈ ਜਾਂ ਕਰਨਾ ਹੈ, ਉਸ ਨੂੰ ਸਿਰਫ ਆਪਣਾ ਪੈਸਾ ਦੇਖਣਾ ਹੈ, ਆਪਣੀ ਇਕਨੋਮੀ ਦੇਖਣੀ ਹੈ, ਕਿਉਂਕਿ ਅਮਰੀਕਾ ਭਾਵੇਂ ਉਹ ਵਰਲਡ ਦਾ ਸਟਰੋਂਗੈਸਟ ਡੈਮੋਕ੍ਰੇਸੀ ਹੋਵੇ, ਸਭ ਤੋਂ ਮਜ਼ਬੂਤ ਦੇਸ਼ ਹੋਵੇ, ਲੇਕਿਨ ਹਾਲਤ ਉਸ ਦੀ ਵੀ ਖਰਾਬ ਹੈ। ਹੁਣ ਟਰੰਪ ਦੀ ਨਜ਼ਰ ਸਿਰਫ ਇਕਨੋਮੀ ਤੇ, ਉਹ ਚਾਹੁੰਦਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਅਮਰੀਕਾ ਦੀ ਇਕਨੋਮੀ ਹੋਰ ਮਜ਼ਬੂਤ ਹੋਏ ਤੇ ਜਿਹੜੇ ਛੋਟੇ ਮੁਲਕ ਨੇ ਉਹਨਾਂ ਨੂੰ ਦਬਾਇਆ ਜਾਏ। ਇਹੀ ਕੋਸ਼ਿਸ਼ ਉਸ ਦੀ ਲੱਗਦੀ ਹੈ। ਭਾਰਤ ਸਰਕਾਰ ਵਿਛੀ ਜਾ ਰਹੀ ਹੈ, ਟਰੰਪ ਦੇ ਅੱਗੇ ਨਤਮਸਤਕ ਹੈ, ਸਿਰ ਝੁਕਾ ਕੇ ਖੜੀ ਹੈ, ਲੇਕਿਨ ਉਸ ਦਾ ਫਾਇਦਾ ਕੋਈ ਨਜ਼ਰ ਆ ਨਹੀਂ ਰਿਹਾ। ਤੇ ਭਾਰਤ ਸਰਕਾਰ ਨੂੰ ਵੀ ਹੁਣ ਕੜਾ ਰੁਖ ਅਪਣਾਉਂਦੇ ਹੋਏ ਕੋਈ ਡਿਸੀਜਨ ਲੈਣਾ ਚਾਹੀਦਾ। ਟਰੰਪ ਹੋਵੇ ਜਾਂ ਫਿਰ ਐਲਨ ਮਸਕ, ਇਹ ਆਪਣੇ ਬਿਜ਼ਨਸ ਇੰਟਰਸਟ ਦੇਖ ਰਹੇ ਨੇ, ਉਹਨਾਂ ਦੀ ਨਜ਼ਰ ਸਿਰਫ ਪੈਸੇ ਤੇ ਹੈ, ਉਹਨਾਂ ਨੂੰ ਮਨੁੱਖਤਾ ਤੇ ਕੁਝ ਲੈਣਾ ਦੇਣਾ ਨਹੀਂ। ਤੇ ਭਰਾਓ, ਇਹ ਸੀਗਾ ਅੱਜ ਦਾ ਵੀਡੀਓ, ਤੁਹਾਨੂੰ ਕਿਵੇਂ ਜਿਹਾ ਲੱਗਿਆ ਸਾਨੂੰ ਜ਼ਰੂਰ ਦੱਸਿਓ। ਤੁਹਾਡੇ ਕਮੈਂਟਸ ਸਾਨੂੰ ਮਿਲਣਗੇ ਤਾਂ ਸਾਡਾ ਹੌਸਲਾ ਵਧੇਗਾ। ਜੇ ਤੁਹਾਨੂੰ ਲੱਗੇ ਕਿ ਵੀਡੀਓ ਚੰਗਾ ਹੈ ਤਾਂ ਇਸ ਨੂੰ ਸ਼ੇਅਰ ਵੀ ਕਰ ਦਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਸਤਿ ਸ਼੍ਰੀ ਅਕਾਲ।